ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ Punjabi Viyakaran ਦੀ ਕਲਾਸ। Punjabi Viyakaran ਦੇ ਵਿੱਚ ਅੱਜ ਸਾਡਾ ਟੌਪਿਕ ਹੈਗਾ ਕਾਲ, ਜਾਂ ਆਪਾਂ ਕਹਿ ਸਕਦੇ ਹਾਂ ਸਮਾਂ। ਮੈਨੂੰ ਉਮੀਦ ਆ ਤੁਸੀਂ ਪੁਰਾਣੀਆਂ ਕਲਾਸਾਂ ਸਾਰੀਆਂ ਦੇਖੀਆਂ ਹੋਣਗੀਆਂ, ਰਿਵੀਜ਼ਨ ਵੀ ਕੀਤੀ ਹੋਊਗੀ ਤੇ ਬਾਕੀ ਆਪਣੀ ਤਿਆਰੀ ਤੁਸੀਂ ਨਾਲ ਨਾਲ ਚਲਾ ਰਹੇ ਹੋਵੋਗੇ। ਤੇ ਅੱਜ ਦਾ ਸਾਡਾ ਟੌਪਿਕ ਹੈਗਾ ਕਾਲ। ਤਾਂ ਇਹਦੇ ਵਿੱਚ ਕਾਲ ਦਾ ਅਰਥ ਹੈਗਾ ਸਮਾਂ, ਕਿਰਿਆ ਦਾ ਉਹ ਰੂਪ ਜਿਸ ਤੋਂ ਕਿਸੇ ਕੰਮ ਦੇ ਵਾਪਰਨ ਸਮੇਂ ਦਾ ਬੋਧ ਹੋਵੇ, ਉਸ ਨੂੰ ਕਾਲ ਕਹਿੰਦੇ ਆ। ਕਿਰਿਆ ਦਾ ਉਹ ਰੂਪ, ਵਾਕ ਕਿੱਥੇ ਖੜਾ, ਸਾਨੂੰ ਕਿਰਿਆ ਹੀ ਤਾਂ ਦੱਸਦੀ ਆ ਨਾ। ਕਿਰਿਆ ਕੀ ਹੁੰਦੀ ਆ? ਜਦੋਂ ਕੋਈ ਵੀ ਸ਼ਬਦ ਸਾਨੂੰ ਸਮੇਂ ਦੇ ਅਨੁਸਾਰ ਦੱਸੇ ਕਿ ਜੋ ਵੀ ਇਹ ਕੰਮ ਹੋਇਆ ਇਹ ਹੋ ਚੁੱਕਿਆ ਜਾਂ ਹੋਵੇਗਾ ਜਾਂ ਚੱਲ ਰਿਹਾ, ਕਿ ਜ਼ਿਆਦਾ ਮਤਲਬ ਹੋ ਚੁੱਕਿਆ ਪਾਸਟ ਜਾਂ ਚੱਲ ਰਿਹਾ ਪ੍ਰੈਜ਼ੈਂਟ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ। ਸਾਡੇ ਕੋਲ ਤਿੰਨ ਤਰੀਕੇ ਦੇ ਕਾਲ ਨੇ। ਤਾਂ ਉਹਨਾਂ ਦਾ ਸਾਨੂੰ ਕੌਣ ਦੱਸਦਾ ਕਿ ਟਾਈਮ ਦਾ ਕੌਣ ਦੱਸਦਾ? ਟਾਈਮ ਦਾ ਸਾਨੂੰ ਦੱਸਦੀ ਹੈ ਪੁੱਤ ਕਿਰਿਆ। ਤੇ ਜਿਵੇਂ ਕੁੜੀ ਸਕੂਲ ਗਈ ਹੈ, ਕੁੜੀ ਸਕੂਲ ਜਾ ਰਹੀ ਹੈ, ਕੁੜੀ ਸਕੂਲ ਜਾਵੇਗੀ, ਤਾਂ ਇੱਥੇ ਕੀ ਸਾਨੂੰ ਸਮੇਂ ਦਾ ਪਤਾ ਲੱਗਦਾ ਕਿ ਕਿਰਿਆ ਤਾਂ ਸਾਨੂੰ ਸਮੇਂ ਦਾ ਹੀ ਦੱਸਦੀ ਹੁੰਦੀ ਆ। ਆਪਾਂ ਵਾਕ ਦੇ ਵਿੱਚ ਪਿੱਛੇ ਵੀ ਜਦੋਂ ਆਪਾਂ ਕਿਰਿਆ ਕਰੀ ਸੀ, ਸ਼ਬਦ ਸ਼੍ਰੇਣੀ ਆਪਾਂ ਕਰੀਆਂ ਸੀ, ਸ਼ਬਦ ਸ਼੍ਰੇਣੀ ਦੇ ਵਿੱਚ ਆਪਾਂ ਕਿਰਿਆ ਕਹੀ ਸੀ ਨਾ, ਤਾਂ ਆਪਾਂ ਕਿਹਾ ਸੀ ਕਿਸੇ ਵੀ ਸ਼ਬਦ ਨੂੰ ਆਪਾਂ ਕਿਰਿਆ ਕਦੋਂ ਕਹਿ ਸਕਦੇ ਆ? ਕੋਈ ਵੀ ਸ਼ਬਦ ਨੂੰ ਕਿਰਿਆ ਆਪਾਂ ਉਸ ਟਾਈਮ ਹੀ ਕਹਿ ਸਕਦੇ ਆ ਪੁੱਤ ਜਦੋਂ ਸਾਨੂੰ ਟਾਈਮ ਦਾ ਨਾਲ ਦੱਸੇ, ਕਿ ਟਾਈਮ ਦਾ ਸਾਨੂੰ ਹਿੰਟ ਦੇਵੇ ਕਿ ਜੋ ਵੀ ਇਹ ਕਰਤਾ, ਜੋ ਵੀ ਕੰਮ ਕਰ ਰਿਹਾ ਇਹ ਹੋ ਚੁੱਕਿਆ ਜਾਂ ਚੱਲ ਰਿਹਾ ਜਾਂ ਆਉਣ ਵਾਲੇ ਸਮੇਂ 'ਚ ਹੋਊਗਾ। ਓਕੇ ਪੁੱਤ, ਅੱਗੇ ਉਹ ਪੜ੍ਹਦਾ ਹੈ, ਉਹ ਪੜ੍ਹਦਾ ਸੀ, ਪਾਸਟ ਦਾ ਆ ਗਿਆ। ਉਹ ਪੜ੍ਹੇਗਾ ਤਾਂ ਫਿਊਚਰ ਆ ਗਿਆ ਪੁੱਤ, ਕਿ ਫਿਊਚਰ ਦੇ ਵਿੱਚ ਇਹ ਕੰਮ ਹੋਣਾ ਤੇ ਇਹ ਕੰਮ ਇਸ ਟਾਈਮ ਚੱਲ ਰਿਹਾ ਵਰਤਮਾਨ ਕਾਲ ਦੇ ਵਿੱਚ ਆ, ਤੇ ਇਹ ਕੰਮ ਭੂਤਕਾਲ ਦੇ ਵਿੱਚ ਆ ਕਿ ਇਹ ਕੰਮ ਹੋ ਚੁੱਕਿਆ, ਸਿੰਪਲ। ਤਾਂ ਇਹਦੇ ਵਿੱਚ ਸਾਨੂੰ ਇਹ ਸਾਰੀ ਕੀ ਹੈ ਪੁੱਤ, ਜਿਹੜੇ ਇਹ ਆਏ ਨੇ ਪੜ੍ਹਦਾ ਹੈ, ਇਹ ਸਾਰੀ ਕੀ ਆਪਣੇ ਆਪ ਦੇ ਵਿੱਚ ਕਿਰਿਆ, ਕਿਰਿਆ ਦੇ ਵਿੱਚ ਇਹ ਹੈਗੀ ਸਾਡੀ ਮੂਲ ਕਿਰਿਆ। ਤੁਸੀਂ ਰਿਵੀਜ਼ਨ ਕਰੀ ਹੋਊਗੀ ਕਿਰਿਆ ਦੀਆਂ, ਤੁਹਾਨੂੰ ਪਿੱਛੇ ਵਾਲੀਆਂ ਕਲਾਸਾਂ ਵੀ ਮਿਲ ਗਈਆਂ ਹੋਣਗੀਆਂ, ਕਿਉਂਕਿ ਕਲਾਸਾਂ ਪੁੱਤ ਇੱਥੋਂ ਰਿਕਾਰਡਿੰਗ ਜਾਂਦੀਆਂ ਨੇ। ਓਕੇ, ਕੱਲ ਕਲਾਸ ਕੋਈ ਰਿਕਾਰਡ ਨਹੀਂ ਹੋਈ ਕਿਉਂਕਿ ਕੱਲ ਸੀਗਾ ਸਟੂਡੈਂਟ ਦਾ ਧਰਨਾ ਸੀਗਾ ਇੱਥੇ ਮੋਹਾਲੀ ਦੇ ਵਿੱਚ, ਤਾਂ ਉੱਥੇ ਸੀ PTPSB board ਦੇ ਅੱਗੇ ਸਾਰੇ ਟੀਚਰ। ਤੇ ਬਾਕੀ ਤੁਹਾਨੂੰ ਕਲਾਸਾਂ ਅੱਜ ਤੋਂ ਬਾਅਦ ਲਗਾਤਾਰ ਹੀ ਸਾਰੀਆਂ ਕਲਾਸਾਂ ਮਿਲਣਗੀਆਂ। ਇਹ ਤੋਂ ਬਾਅਦ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਸਾਹਿਬਾਨ, ਸੂਫੀ ਕਾਵਿ, ਸਾਡਾ ਪੰਜਾਬੀ ਸਾਹਿਤ, ਇਹ ਵਾਲੀ ਚੀਜ਼, ਬਾਕੀ PTPSB ਦੇ ਸਾਰੇ ਹੀ PYQ ਕਰਾਂਗੇ। ਤੇ ਬਾਕੀ ਪੁੱਤ ਸਭ ਤੋਂ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਨਰਿੰਦਰ ਸਿੰਘ ਦੁੱਗਲ ਦੀ ਬੁੱਕ ਹੀ ਕਰਵਾ ਰਹੀ ਹਾਂ। ਤੇ ਮੈਂ ਸਾਰੇ ਬੱਚਿਆਂ ਨੂੰ ਸਟਾਰਟਿੰਗ 'ਚ ਕਿਹਾ ਸੀਗਾ ਕਿ ਨਰਿੰਦਰ ਸਿੰਘ ਦੁੱਗਲ, ਬੂਟਾ ਸਿੰਘ ਬਰਾੜ ਤੇ ਬਾਕੀ ਜਿਹੜੀਆਂ ਵੀ ਸਾਡੀ ਯੂਨੀਵਰਸਿਟੀ ਹਾਈ ਲੈਵਲ ਦੀ ਵਿਆਕਰਨ ਦੀਆਂ ਕਲਾਸਾਂ ਮਤਲਬ ਕਿਤਾਬਾਂ ਆਉਂਦੀਆਂ ਨੇ, ਉਹਨਾਂ ਦੇ ਵਿੱਚੋਂ ਆਪਾਂ ਸਾਰਾ ਡਾਟਾ ਲੈ ਕੇ ਤੁਹਾਨੂੰ ਇੱਥੇ ਫ੍ਰੀ ਆਫ ਕਾਸਟ YouTube ਤੇ ਕਰਾਵਾਂਗੇ। ਓਕੇ, ਬਟ ਸਭ ਤੋਂ ਪਹਿਲਾਂ ਤੁਸੀਂ 9ਵੀਂ 10ਵੀਂ ਦੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਬੁੱਕ ਤੇ ਨਰਿੰਦਰ ਸਿੰਘ ਦੁੱਗਲ ਦੀ ਬੁੱਕ ਸਾਰੇ ਹੀ ਕੀਤੀ ਹੋਵੇ ਪੁੱਤ, ਕਿਉਂਕਿ ਜੇ ਤੁਹਾਨੂੰ ਮਤਲਬ ਕਿਸੇ ਪੇਪਰ 'ਚ 13 ਨੰਬਰ ਦੀ ਪੰਜਾਬੀ ਆਉਂਦੀ ਆ, ਕੁਝ ਕੁ ਪੇਪਰਾਂ 'ਚ 15 ਨੰਬਰ ਦੀ ਆਉਂਦੀ ਆ, ਇਹਦੇ ਵਿੱਚ ਪੁੱਤ 10 ਨੰਬਰ ਦੀ ਬਹੁਤ ਸੌਖੀ ਆਊਗੀ, ਜਿਹੜੀਆਂ ਤੁਹਾਡੀਆਂ ਆਮ 9ਵੀਂ 10ਵੀਂ ਦੁੱਗਲ ਇਹ ਕਰ ਦੂ। ਬਾਕੀ 3 ਨੰਬਰ ਹੀ ਡਿਸਾਈਡ ਕਰਨਗੇ ਸਿਲੈਕਸ਼ਨ। ਇਹ ਵਾਲੇ ਤੇ ਆਪਾਂ ਲਾਸਟ ਤੇ ਜ਼ੋਰ ਦਵਾਂਗੇ, ਬਾਹਲਾ ਨਹੀਂ, ਹਫ਼ਤੇ ਤੱਕ ਤੁਹਾਡੀ ਹਾਈ ਲੈਵਲ ਜਿਹੜੀ ਵਿਆਕਰਨ ਸਟਾਰਟ ਹੋ ਜੂਗੀ। ਇੱਥੇ ਵੀ 10 ਨੰਬਰ ਦੀ ਸੌਖੀ ਪਾ ਦੇਣਗੇ, ਜਿਹੜੀ ਸਾਰੇ ਬੱਚਿਆਂ ਦੀ ਹੀ ਠੀਕ ਹੋਊਗੀ ਤੇ ਸਿਲੈਕਸ਼ਨ ਤੁਹਾਡੀ ਖੜੀ ਹੋਊਗੀ। ਇਹ ਵਾਲੀ ਜਿਹੜੀ ਹਾਈ ਲੈਵਲ ਦੀ ਪਾਉਣਗੇ, ਜਿਹੜੀ ਕਿ ਮਤਲਬ ਆਹ ਤਾਂ ਤੁਸੀਂ ਕਰਨੀ ਕਰਨੀ ਹੈ। ਇਹਦਾ ਟਾਰਗੇਟ ਦਾ ਰੱਖਣਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਆਹ ਵਾਲੇ ਨੰਬਰ ਤਿਆਰ ਹੋ ਜਾਣਾ, ਤੇ ਬਾਕੀ ਜਿਹੜੀ ਗੇਮ ਆਉਂਦੀ ਹੈ ਸਿਲੈਕਸ਼ਨ ਦੀ, ਜੋ ਵੀ ਹੁੰਦਾ ਤੁਹਾਡੇ ਜੁਆਇਨ ਮਤਲਬ ਜੌਬ ਲੱਗਣ ਦੀ, ਉਹ ਇਹ ਵਾਲੇ ਨੰਬਰਾਂ ਤੇ ਖੜੀ ਹੈ ਪੁੱਤ। ਇਹ ਆਪਾਂ ਕਰਾਂਗੇ, ਟੈਨਸ਼ਨ ਨਹੀਂ ਲੈਣੀ। ਵਿੱਚ ਗੈਪ ਪਿਆ ਹੋਊਗਾ ਕਲਾਸਾਂ ਦਾ, ਹੁਣ ਲਗਾਤਾਰ ਹੀ ਕਲਾਸਾਂ ਹੋਣਗੀਆਂ। ਓਕੇ, ਤਾਂ ਜਿੱਥੇ ਸਾਨੂੰ ਇਹ ਸਾਰੀ ਕੀ ਆ, ਇਹਨੂੰ ਆਪਾਂ ਸਾਰੀ ਨੂੰ ਜੇ ਉਹ ਕਹਿ ਦੇਣਗੇ ਅੰਡਰਲਾਈਨ ਕਰਿਆ ਕੀ ਆ, ਇਹ ਸਾਰਾ ਕੀ ਆ? ਕਿਰਿਆ ਵਾਕੰਸ਼। ਇਹ ਸਾਰਾ ਕੀ ਆ? ਕਿਰਿਆ ਵਾਕੰਸ਼। ਓਕੇ, ਤਾਂ ਇਹਦੇ ਵਿੱਚ ਇਹ ਕੀ ਆ? ਮੂਲ ਕਿਰਿਆ। ਇਹ ਕੀ ਆ? ਸਹਾਇਕ ਕਿਰਿਆ। ਤੇ ਇਹੀ ਤਾਂ ਸਾਨੂੰ ਦੱਸਦੀ ਹੁੰਦੀ ਆ ਟਾਈਮ ਦਾ, ਤਾਂ ਕਿਰਿਆ ਹੀ ਤਾਂ ਦੱਸੂਗੀ ਸਾਨੂੰ ਕਿ ਕਿਰਿਆ ਹੋ ਚੁੱਕੀ ਆ ਜਾਂ ਕਿਰਿਆ ਚੱਲ ਰਹੀ ਆ ਜਾਂ ਕਿਰਿਆ ਆਉਣ ਵਾਲੇ ਸਮੇਂ 'ਚ ਹੋਵੇਗੀ। ਓਕੇ, ਤੇ ਉਹੀ ਨੂੰ ਜਿਹੜੀ ਸਾਨੂੰ ਟਾਈਮ ਦਾ ਦੱਸਦੀ, ਅੱਜ ਅਸੀਂ ਉਹੀ ਟਾਈਮ ਨੂੰ ਪੜ੍ਹਨਾ। ਤਾਂ ਕਾਲ ਸਾਡਾ ਕਿੰਨੇ ਤਰ੍ਹਾਂ ਦਾ ਹੁੰਦਾ? ਕਾਲ ਹੁੰਦਾ ਸਾਡਾ ਤਿੰਨ ਤਰ੍ਹਾਂ ਦਾ। ਪਹਿਲਾ ਹੋਏਗਾ ਸਾਡਾ ਵਰਤਮਾਨ ਕਾਲ, ਫਿਰ ਹੈਗਾ ਭੂਤਕਾਲ ਤੇ ਫਿਰ ਹੈਗਾ ਭਵਿੱਖ ਕਾਲ। ਵਰਤਮਾਨ ਕਾਲ ਜਿਹਦੇ ਵਿੱਚ ਸਾਨੂੰ ਪਤਾ ਲੱਗੇ, ਵਾਕ ਦੇ ਵਿੱਚ ਸਾਨੂੰ ਇਹ ਗੱਲ ਪਤਾ ਲੱਗੇ ਕਿ ਜੋ ਵੀ ਕੰਮ ਹੋ ਰਿਹਾ, ਜੋ ਵੀ ਕੰਮ ਹੋ ਰਿਹਾ, ਉਹ ਇਸ ਟਾਈਮ ਪ੍ਰੈਜ਼ੈਂਟ ਦੇ ਵਿੱਚ ਚੱਲ ਰਿਹਾ। ਭੂਤਕਾਲ ਜਿੱਥੇ ਸਾਨੂੰ ਪਤਾ ਲੱਗੇ ਕਿ ਕੰਮ ਉਹ ਪਾਸਟ ਦੇ ਵਿੱਚ ਹੋਇਆ, ਖਤਮ ਹੋ ਗਿਆ, ਜਾਂ ਪਾਸਟ ਦੇ ਵਿੱਚ ਹਾਲ ਤੱਕ ਕੰਮ ਚੱਲ ਰਿਹਾ, ਜਾਂ ਪਾਸਟ ਦੇ ਵਿੱਚ ਕੋਈ ਕੰਮ ਕਿਸੇ ਸ਼ਰਤ ਤੇ ਹੋਇਆ। ਇਹ ਸ਼ਰਤ ਹੀ ਆ ਆਈ ਨੇ ਤੁਹਾਡੇ PYQ ਹੈਗੇ ਨੇ ਇਹਦੇ ਵਿੱਚ, ਤਾਂ ਸ਼ਰਤ ਦੇ ਉੱਪਰ ਜਿਹੜੇ ਕੰਮ ਹੁੰਦੇ ਨੇ। ਭਵਿੱਖ ਕਾਲ ਕਿ ਕੰਮ ਫਿਊਚਰ 'ਚ ਹੋਊਗਾ। ਓਕੇ ਪੁੱਤ, ਤਾਂ ਹੁਣ ਸਾਡਾ ਪਹਿਲਾ ਹੈਗਾ ਵਰਤਮਾਨ ਕਾਲ। ਪਹਿਲਾਂ ਵੀਡੀਓ ਰੋਕੋ ਤੇ ਪੜੋ। ਵਰਤਮਾਨ ਚੱਲ ਰਿਹਾ ਸਮਾਂ। ਪਰਿਭਾਸ਼ਾ, ਜਿਸ ਸਮੇਂ ਵਿੱਚ ਕੰਮ ਦੇ ਹੁਣ ਹੋਣ ਬਾਰੇ ਪਤਾ ਲੱਗਦਾ ਹੈ, ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕੰਮ ਚੱਲ ਰਹੇ ਸਮੇਂ ਵਿੱਚ ਹੋ ਰਿਹਾ ਹੈ। ਇਹਦਾ ਨਾਰਮਲੀ ਇਹਦਾ ਰਾਮ ਖੇਡਦਾ ਹੈ, ਜੀਤ ਪਾਠ ਪੜ੍ਹਦਾ ਹੈ, ਸੀਤਾ ਗੀਤ ਗਾ ਰਹੀ ਹੈ। ਤਾਂ ਕੀ ਕਰ ਰਹੀ ਹੈ? ਗੀਤ ਗਾ ਰਹੀ ਹੈ। ਇਹ ਸਾਰੀ ਕੀ ਹੈ? ਕਿਰਿਆ। ਕਿਰਿਆ ਦੇ ਵਿੱਚ ਇਹ ਵਾਲੀ ਕਿਹੜੀ ਹੈ ਪੁੱਤ? ਸਹਾਇਕ ਕਿਰਿਆ। ਇਹੀ ਤਾਂ ਸਾਨੂੰ ਦੱਸਦੀ ਹੈ ਨਾ, ਇਹ ਵਾਲੀ ਤਾਂ ਸਾਨੂੰ ਦੱਸਦੀ ਆ ਕਿ ਜਿਹੜਾ ਇਹ ਕਿਰਿਆ ਹੋ ਰਹੀ ਹੈ, ਇਹ ਕਿਹੜੇ ਟਾਈਮ 'ਚ ਹੋ ਰਹੀ ਹੈ। ਤੇ ਅੱਜ ਅਸੀਂ ਉਹੀ ਟਾਈਮ ਨੂੰ ਕਾਲ ਜਾਂ ਸਮਾਂ ਕਹਿੰਦੇ ਆ। ਤਾਂ ਉਹਦੇ ਵਿੱਚ ਅਸੀਂ ਪਹਿਲਾਂ ਸਟਾਰਟ ਕਰਿਆ ਵਰਤਮਾਨ ਕਾਲ। ਵਰਤਮਾਨ ਕਾਲ ਦੀਆਂ ਅੱਗੇ 6 ਕਿਸਮਾਂ ਹਨ।
ਪਹਿਲੀ ਹੈਗੀ ਸਧਾਰਨ ਜਾਂ ਅਨਿਸ਼ਚਿਤ ਵਰਤਮਾਨ ਕਾਲ। ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਕੰਮ ਵਰਤਮਾਨ ਕਾਲ ਵਿੱਚ ਹੋ ਰਿਹਾ ਹੈ, ਪਰ ਨਿਸ਼ਚਿਤ ਸਮੇਂ ਦਾ ਨਾ ਪਤਾ ਹੋਵੇ ਕਿ ਕਦੋਂ ਹੋ ਰਿਹਾ ਹੈ। ਜਿਵੇਂ ਕੁੜੀਆਂ ਹਾਕੀ ਖੇਡਦੀਆਂ ਹਨ, ਤਾਂ ਮਤਲਬ ਵਰਤਮਾਨ ਸਮੇਂ 'ਚ ਪਤਾ ਲੱਗ ਗਿਆ ਕਿ ਹਾਕੀ ਖੇਡਦੀਆਂ ਹਨ, ਬਟ ਪ੍ਰੋਪਰ ਨਹੀਂ ਇਹਦੇ ਵਿੱਚ ਪਤਾ ਲੱਗਦਾ ਸਾਨੂੰ। ਸੂਰਜ ਪੂਰਬ ਦਿਸ਼ਾ ਵਿੱਚੋਂ ਨਿਕਲਦਾ ਹੈ। ਇਹਦੇ ਵਿੱਚ ਇੱਕ ਚੀਜ਼ ਹੋਰ ਹੁੰਦੀ ਆ, ਇਹਦੇ ਵਿੱਚ ਰੂਟੀਨ ਦੇ ਵਿੱਚ ਕੋਈ ਚੀਜ਼ ਦੱਸ ਰਹੇ ਆ ਜਾਂ ਆਪਾਂ ਕੋਈ ਫਿਕਸ ਚੀਜ਼ ਦੱਸ ਰਹੇ ਆ ਕਿ ਇਹ ਕੰਮ ਦਾ ਪੱਕਾ ਹੀ ਹੋ ਰਿਹਾ, ਜਾਂ ਕਿਸੇ ਦੀ ਜਦੋਂ ਆਪਾਂ ਕਿਸੇ ਆਦਤ ਬਾਰੇ ਗੱਲ ਕਰਦੇ ਹਾਂ ਕਿ ਉਹਨੂੰ ਤਾਂ ਇਹ ਆਦਤ ਆ, ਤਾਂ ਉਹ ਵਾਕ ਹਮੇਸ਼ਾ ਹੀ ਕਾਹ 'ਚ ਜਾਂਦੇ ਰਹਿੰਦੇ ਨੇ? ਸਧਾਰਨ ਵਰਤਮਾਨ ਕਾਲ 'ਚ ਜਾਂਦੇ ਰਹਿੰਦੇ ਨੇ। ਬਾਕੀ ਤੁਸੀਂ ਇੰਗਲਿਸ਼ ਦੇ ਵਿੱਚ ਵੀ ਕਰਦੇ ਹੋ ਪ੍ਰੈਜ਼ੈਂਟ ਟੈਂਸ, ਤੁਲਨਾ ਕਰਕੇ ਪੜ੍ਹ ਲਿਆ ਕਰੋ ਤਾਂ ਫਿਰ ਤੁਹਾਨੂੰ ਸੌਖਾ ਲੱਗਿਆ ਕਰੂਗਾ। ਤਾਂ ਇਹ ਸੀ ਸਾਡਾ ਸਧਾਰਨ ਵਰਤਮਾਨ ਕਾਲ। ਚਾਲੂ ਵਰਤਮਾਨ ਕਾਲ। ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਕੰਮ ਵਰਤਮਾਨ ਸਮੇਂ ਵਿੱਚ ਹੋ ਰਿਹਾ ਹੈ ਅਤੇ ਖਤਮ ਨਹੀਂ ਹੋਇਆ। ਰਾਜੂ ਗੀਤ ਗਾ ਰਿਹਾ ਹੈ। ਓਕੇ, ਕਿ ਕੰਮ ਖਤਮ ਨਹੀਂ ਹੋਇਆ, ਉਹ ਹਾਲ ਤੱਕ ਚਾਲੂ ਆ। ਕੰਮ ਕੀ ਹੈ ਸਾਡਾ? ਹਾਲ ਤੱਕ ਚਾਲੂ ਆ। ਕਾਰ ਚੱਲ ਰਹੀ ਹੈ ਜਾਂ ਹਵਾ ਚੱਲ ਰਹੀ ਹੈ। ਤਾਂ ਕੰਮ ਜਦੋਂ ਵਰਤਮਾਨ ਕਾਲ ਵਿੱਚ ਚਾਲੂ ਹੋਵੇ, ਚੱਲ ਰਿਹਾ ਹੋਵੇ। ਪੂਰਨ ਵਰਤਮਾਨ ਕਾਲ। ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਕੰਮ ਵਰਤਮਾਨ ਸਮੇਂ ਵਿੱਚ ਹੋ ਚੁੱਕਿਆ ਹੈ, ਕਿ ਕੰਮ ਵਰਤਮਾਨ ਸਮੇਂ ਵਿੱਚ ਪੂਰਾ ਹੋ ਚੁੱਕਿਆ ਹੈ, ਤਾਂ ਉਹਨੂੰ ਅਸੀਂ ਕਹਿੰਦੇ ਹਾਂ ਪੂਰਨ ਵਰਤਮਾਨ ਕਾਲ। ਸ਼ਾਮ ਗੀਤ ਗਾ ਚੁੱਕਿਆ ਹੈ ਕਿ ਮਤਲਬ ਵਰਤਮਾਨ ਸਮੇਂ ਵਿੱਚ, ਬਟ ਕੀ ਹੋਇਆ ਕਿ ਉਹ ਗਾ ਚੁੱਕਿਆ, ਕੰਮ ਕੰਪਲੀਟ ਹੋ ਗਿਆ। ਉਹ ਚੰਡੀਗੜ੍ਹ ਤੋਂ ਆ ਗਿਆ ਹੈ, ਤਾਂ ਕੀ ਹੋਇਆ? ਵਰਤਮਾਨ ਚ, ਬਟ ਜੋ ਵੀ ਉਹਨੇ ਕਰਨਾ ਸੀ ਉਹ ਕੰਪਲੀਟ ਹੋ ਗਿਆ, ਤਾਂ ਪੂਰਨ ਵਰਤਮਾਨ ਕਾਲ। ਪੂਰਨ ਚਾਲੂ ਵਰਤਮਾਨ ਕਾਲ। ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗਦਾ ਹੈ ਕਿ ਕੰਮ ਬੀਤੇ ਸਮੇਂ ਤੋਂ ਸ਼ੁਰੂ ਹੋ ਕੇ ਹੁਣ ਤੱਕ ਚੱਲ ਰਿਹਾ ਹੈ। ਕੰਮ ਬੀਤੇ ਸਮੇਂ ਤੋਂ ਸ਼ੁਰੂ ਹੋ ਕੇ ਹੁਣ ਤੱਕ ਚੱਲ ਰਿਹਾ ਹੈ। ਉਹ 2 ਘੰਟਿਆਂ ਤੋਂ ਇੰਤਜ਼ਾਰ ਕਰ ਰਿਹਾ ਹੈ। ਤਾਂ ਕੀ ਹੈ? 2 ਘੰਟੇ ਬੈਕ, ਪਿੱਛੇ ਤੋਂ ਕੰਮ ਉੱਥੋਂ ਸਟਾਰਟ ਹੋ ਕੇ ਹੁਣ ਤੱਕ ਚਾਲੂ ਆ। ਪੂਰਨ ਚਾਲੂ ਵਰਤਮਾਨ। ਇਹਦਾ ਤੁਹਾਨੂੰ ਪਤਾ ਹੀ ਹੈ ਵਰਤਮਾਨ ਚ ਹੋਊਗਾ, ਬਟ ਕੀ ਹੈ? ਪਿਛਲੇ ਕਿਸੇ ਟਾਈਮ ਤੋਂ ਚਾਲੂ ਹੋ ਕੇ ਹੁਣ ਤੱਕ ਉਹ ਚੱਲ ਰਿਹਾ। ਮੈਂ ਸਵੇਰ ਤੋਂ ਸਫ਼ਰ ਕਰ ਰਹੀ ਹਾਂ, ਤਾਂ ਕਦੋਂ? ਕਿਸੇ ਇੱਕ ਟਾਈਮ ਦਾ ਇੱਥੇ ਹਿੰਟ ਦਿੱਤਾ ਹੁੰਦਾ ਪੁੱਤ ਕਿ ਉੱਥੋਂ ਹੁਣ ਤੱਕ ਕੋਈ ਵੀ ਜਿਹੜਾ ਕੰਮ ਆ, ਕਿਰਿਆ, ਉਹ ਚੱਲ ਰਹੀ ਆ।
ਸ਼ਰਤੀਆ ਵਰਤਮਾਨ ਕਾਲ, ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਜੋ ਵੀ ਕੰਮ ਹੋਇਆ ਉਹ ਕਿਸੇ ਸ਼ਰਤ ਤੇ ਹੋਇਆ। ਜੇ ਤੁਸੀਂ ਆਖੋ ਤਾਂ ਅਸੀਂ ਆ ਜਾਈਏ, ਤਾਂ ਕੋਈ ਸ਼ਰਤ ਆ। ਜੇ ਤੁਸੀਂ ਇਦਾਂ ਕਹੋਗੇ ਤਾਂ ਅਸੀਂ ਆ ਕਰਾਂਗੇ, ਤਾਂ ਇੱਕ ਸ਼ਰਤ ਰੱਖ ਕੇ ਜਦੋਂ ਵਰਤਮਾਨ ਸਮੇਂ ਦੇ ਵਿੱਚ ਕੋਈ ਵੀ ਕੰਮ ਹੋਵੇ ਤਾਂ ਉਹਨੂੰ ਅਸੀਂ ਕਹਿੰਦੇ ਆ ਸ਼ਰਤੀਆ ਵਰਤਮਾਨ ਕਾਲ। ਜੇ ਤੁਸੀਂ ਕੁਝ ਮਦਦ ਕਰੋ ਤਾਂ ਮੈਂ ਪਾਸ ਹੋ ਸਕਦਾ ਹਾਂ, ਕਿ ਜੇ ਤੁਸੀਂ ਮਦਦ ਕਰੋ, ਇੱਕ ਸ਼ਰਤ ਹੈ ਵਰਤਮਾਨ ਦੇ ਟਾਈਮ ਦੇ ਵਿੱਚ ਹੀ, ਤਾਂ ਮੈਂ ਵਰਤਮਾਨ ਟਾਈਮ ਦੇ ਵਿੱਚ ਕੀ ਹੋ ਜਾਊਂਗਾ? ਪਾਸ ਹੋ ਜਾਊਂਗਾ। ਤਾਂ ਇਹਨੂੰ ਅਸੀਂ ਕਵਾਂਗੇ ਪੁੱਤ ਸ਼ਰਤੀਆ ਵਰਤਮਾਨ ਕਾਲ। ਹੁਕਮੀ ਵਰਤਮਾਨ ਕਾਲ। ਹੁਕਮੀ ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਵਰਤਮਾਨ ਸਮੇਂ ਵਿੱਚ ਕੰਮ ਕਰਨ ਲਈ ਹੁਕਮ ਦਿੱਤਾ ਗਿਆ ਹੈ ਜਾਂ ਇੱਛਾ ਪ੍ਰਗਟ ਕੀਤੀ ਗਈ ਹੈ, ਤਾਂ ਉਹਨੂੰ ਅਸੀਂ ਕਵਾਂਗੇ ਹੁਕਮੀ ਵਰਤਮਾਨ ਕਾਲ। ਤੁਸੀਂ ਮਿਹਨਤ ਨਾਲ ਕੰਮ ਕਰੋ, ਇੱਕ ਹੁਕਮ ਦਿੱਤਾ ਨਾ ਪੁੱਤ, ਦਿੱਤਾ ਵੀ ਕਿੱਥੇ ਆ? ਵਰਤਮਾਨ ਸਮੇਂ ਦੇ ਵਿੱਚ। ਗਰੀਬ ਲੋਕਾਂ ਦਾ ਭਲਾ ਕਰੋ, ਤਾਂ ਇਹ ਹੈਗਾ ਸੀ ਸਾਡਾ ਹੁਕਮੀ ਵਰਤਮਾਨ ਕਾਲ। ਇੱਥੋਂ ਤੱਕ ਸੀ ਸਾਡਾ ਪੁੱਤ ਵਰਤਮਾਨ ਕਾਲ, ਜਿਹੜਾ ਅੱਗੇ ਸੀ ਸਾਡਾ 6 ਕਿਸਮਾਂ ਦਾ। ਹੁਣ ਸਾਡਾ ਸਟਾਰਟ ਹੁੰਦਾ ਭੂਤਕਾਲ। ਇਹਨੂੰ ਇੰਨਾ ਨਹੀਂ ਬੋਰ ਹੋ ਗਏ ਹੋਵੋਗੇ ਇੱਥੋਂ ਤੱਕ ਆਉਂਦੇ ਆਉਂਦੇ, ਬਟ ਇੱਕ ਵਾਰੀ ਜਦੋਂ ਹੁਣ ਤੁਸੀਂ ਨੋਟਸ ਬਣਾਓਗੇ ਨਾ ਪੁੱਤ, ਤਾਂ ਮਤਲਬ ਬਰਾਬਰ ਬਰਾਬਰ ਲਿਖ ਲਿਓ। ਮਤਲਬ ਜਦੋਂ ਤੁਸੀਂ ਆਪਦੇ ਪੇਜ ਤੇ ਲਿਖੋਗੇ ਨਾ, ਮਤਲਬ ਕਾਪੀ ਟੇਢੀ ਕਰਕੇ ਬਰਾਬਰ ਬਰਾਬਰ, ਫਿਰ ਤੁਲਨਾ ਕਰਕੇ ਦੇਖਿਓ। ਤੇ ਫਿਰ ਜਦੋਂ ਤੁਸੀਂ ਤੁਲਨਾ ਕਰੋਗੇ ਇਹਨਾਂ ਸਾਰੀਆਂ ਕਿਸਮਾਂ ਦੇ ਵਿੱਚ, ਫਿਰ ਤੁਹਾਨੂੰ ਛੇਤੀ ਸਮਝ ਆਊਗਾ। ਬਾਕੀ ਤੁਸੀਂ PYQ ਜਦੋਂ ਲਾਓਗੇ, ਆਏ ਦਾ ਹਜੇ ਮਤਲਬ 4-5 ਵਾਰੀ ਆਇਆ, ਬਟ ਰਿਸਕ ਕਿਉਂ ਲੈਣਾ ਜੇ ਅੱਗੇ ਜ਼ਿਆਦਾ ਡਿਟੇਲ ਚ ਪਾਤਾ। ਠੀਕ ਹੈ, ਇੱਕ ਵਾਰੀ ਕਰਿਓ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਭੂਤਕਾਲ, ਭੂਤਕਾਲ ਦਾ ਹੁੰਦਾ ਬੀਤ ਚੁੱਕਿਆ ਸਮਾਂ, ਪਾਸਟ। ਵਾਕ ਵਿੱਚ ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕੰਮ ਬੀਤ ਚੁੱਕੇ ਸਮੇਂ ਵਿੱਚ ਵਾਪਰ ਰਿਹਾ ਹੈ ਜਾਂ ਖਤਮ ਹੋ ਚੁੱਕਿਆ ਹੈ, ਤਾਂ ਉਹਨੂੰ ਅਸੀਂ ਕਵਾਂਗੇ ਭੂਤਕਾਲ। ਜਿਵੇਂ ਸੀ, ਕੁੜੀ ਪੜ੍ਹਦੀ ਸੀ, ਰਾਮ ਗਾਉਂਦਾ ਸੀ, ਮੁੰਡਾ ਸਕੂਲ ਜਾਂਦਾ ਸੀ, ਲਾਈਕ ਰਮਨ ਖੇਡਦਾ ਸੀ, ਅਸੀਂ ਪੜ੍ਹਦੇ ਸਾਂ, ਕੋਮਲ ਨੇ ਗੀਤ ਗਾਇਆ ਸੀ। ਤਾਂ ਇਹ ਸਾਰੇ ਸਾਨੂੰ ਕੀ ਦੱਸ ਰਹੇ ਨੇ? ਇਹ ਸਾਰਾ ਕੀ ਹੈ ਪੁੱਤ? ਇਹ ਸਾਰਾ ਕੀ ਹੈ? ਕਿਰਿਆ। ਕਿਰਿਆ ਦੇ ਵਿੱਚੋਂ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਕਿਰਿਆ ਵਾਕੰਸ਼ ਇਹ ਸਾਰਾ। ਜਿਹੜਾ ਖੇਡ ਆ, ਖੇਡ ਇਹਦੇ ਵਿੱਚੋਂ ਇਕੱਲਾ ਮੈਂ ਖੇਡ ਕੱਢ ਲਿਆਂਦਾ, ਤਾਂ ਇਹ ਕੀ ਹੈ? ਤੁਹਾਡੀ ਮੂਲ ਕਿਰਿਆ। ਬਟ ਇੱਕ ਸ਼ਬਦ ਦਾ ਦੱਸ ਨਹੀਂ ਸਕਦਾ ਨਾ, ਇਕੱਲੀ ਕਿਰਿਆ ਦਾ ਰੂਪ ਤਾਂ ਨਹੀਂ ਕਰ ਸਕਦਾ। ਕਿਸੇ ਵੀ ਸ਼ਬਦ ਨੂੰ ਕਿਰਿਆ ਬਣਨ ਲਈ ਨਾਲ ਕੀ ਦੱਸਣਾ ਪਊਗਾ? ਟਾਈਮ ਦੱਸਣਾ ਪਊ ਕਿ ਕਿਰਿਆ ਹੋ ਚੁੱਕੀ ਆ ਜਾਂ ਹੋ ਰਹੀ ਆ ਜਾਂ ਆਉਣ ਵਾਲੇ ਸਮੇਂ 'ਚ ਹੋਵੇਗੀ। ਤਾਂ ਫਿਰ ਇਹ ਸਾਰੀ ਹੀ ਕਿਰਿਆ ਕਵਾਂਗੇ ਆਪਾਂ, ਤੇ ਇਹਨੂੰ ਕਵਾਂਗੇ ਆਪਾਂ ਸਹਾਇਕ ਕਿਰਿਆ। ਓਕੇ, ਤਾਂ ਇਹ ਅੱਗੇ ਕਿੰਨੀਆਂ ਕਿਸਮਾਂ ਦਾ? ਇਹ ਹੈਗਾ ਅੱਗੇ ਪੰਜ ਕਿਸਮਾਂ ਦਾ। ਸਧਾਰਨ ਜਾਂ ਅਨਿਸ਼ਚਿਤ ਭੂਤਕਾਲ, ਕਿਰਿਆ ਦੇ ਜਿਸ ਰੂਪ ਤੋਂ ਇਹ ਜਾਣਕਾਰੀ ਮਿਲੇ ਕਿ ਕੰਮ ਬੀਤੇ ਸਮੇਂ ਵਿੱਚ ਹੋਇਆ ਹੈ, ਪਰ ਇਹ ਨਿਸ਼ਚਿਤ ਨਾ ਹੋਵੇ ਕਿ ਕੰਮ ਕਦੋਂ ਤੇ ਕਿੰਨੇ ਕੁ ਸਮੇਂ ਪਹਿਲਾਂ ਹੋਇਆ, ਕਿ ਕੰਮ ਖਤਮ ਹੋ ਗਿਆ, ਪਾਸਟ ਦੇ ਵਿੱਚ ਕੰਮ ਹੋ ਗਿਆ, ਬਟ ਟਾਈਮ ਨਹੀਂ ਪਤਾ ਕਿ ਕਿੰਨਾ ਟਾਈਮ ਪਹਿਲਾਂ ਹੋਇਆ। ਗੀਤਾ ਨੇ ਰੋਟੀ ਖਾਧੀ, ਖਾਧੀ ਮਤਲਬ ਕੰਮ ਹੋ ਗਿਆ। ਜੀਤ ਨੇ ਕਿਤਾਬ ਪੜ੍ਹੀ। ਓਕੇ, ਤਾਂ ਇਹ ਕਦੋਂ ਦਾ? ਭੂਤਕਾਲ ਦਾ। ਚਾਲੂ ਭੂਤਕਾਲ, ਇੱਥੇ ਕੰਮ ਚਾਲੂ ਭੂਤਕਾਲ ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਬੀਤੇ ਸਮੇਂ ਵਿੱਚ ਕਿਰਿਆ ਦਾ ਕੋਈ ਕੰਮ ਚਾਲੂ ਸੀ ਪਰ ਅਜੇ ਖਤਮ ਨਹੀਂ ਹੋਇਆ, ਤਾਂ ਉਹਨੂੰ ਅਸੀਂ ਕਵਾਂਗੇ ਚਾਲੂ ਭੂਤਕਾਲ। ਪਿੱਛੇ ਵਾਲੇ 'ਚ ਆਪਾਂ ਦੇਖਿਆ ਕਿ ਰੋਟੀ ਖਾਧੀ, ਕਿ ਹੋ ਗਿਆ, ਰੋਟੀ ਖਾ ਚੁੱਕੀ ਆ, ਹਨਾ। ਇੱਥੇ ਕੀ ਆ ਕਿ ਚਾਲੂ ਆ ਕੰਮ, ਪਾਸਟ ਦੇ ਵਿੱਚ ਹਜੇ ਵੀ ਚਾਲੂ ਆ। ਉਹ ਸਕੂਲ ਪੜ੍ਹਨ ਜਾ ਰਿਹਾ ਸੀ, ਕਿ ਜਾ ਰਿਹਾ ਸੀਗਾ, ਚਾਲੂ ਆ ਉਹ। ਅਮਨ ਗੀਤ ਗਾ ਰਿਹਾ ਸੀ, ਗਾ ਚੁੱਕਿਆ ਨਹੀਂ ਸੀ, ਹਾਲੇ ਉਹ ਗੀਤ ਗਾ ਰਿਹਾ ਸੀ। ਤਾਂ ਜਿਹੜੀ ਵੀ ਕਿਰਿਆ ਹਜੇ ਸਾਡੇ ਪਾਸਟ ਦੇ ਵਿੱਚ ਚਾਲੂ ਆ ਪੁੱਤ। ਪੂਰਨ ਭੂਤਕਾਲ, ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕੰਮ ਬੀਤੇ ਸਮੇਂ ਵਿੱਚ ਪੂਰਾ ਹੋ ਚੁੱਕਿਆ। ਇਹ ਤੋਂ ਪਹਿਲਾਂ ਆਪਾਂ ਵੇਖਿਆ, ਇਹ ਤਾਂ ਥੋੜੀ ਜਿਹੀ ਪ੍ਰੋਬਲਮ ਆ, ਓਕੇ ਹੋ ਗਈ, ਠੀਕ ਹੈ, ਪਿੱਛੇ ਜਾ ਰਿਹਾ। ਚਾਲੂ, ਤਾਂ ਇੱਥੇ ਕੀ ਸੀ? ਚਾਲੂ ਸੀ, ਹਜੇ ਚੱਲ ਰਿਹਾ ਸੀਗਾ। ਇੱਥੇ ਕੀ ਹੈ? ਪਾਸਟ ਦੇ ਵਿੱਚ ਪੂਰਨ, ਕਿ ਪੂਰਾ ਹੋ ਚੁੱਕਿਆ, ਪਾਸਟ ਦੇ ਵਿੱਚ ਕੋਈ ਕੰਮ ਸਟਾਰਟ ਹੋਇਆ ਤੇ ਪੂਰਾ ਹੋ ਗਿਆ। ਉਸਨੇ 10ਵੀਂ ਪਾਸ ਕਰ ਲਈ ਸੀ। ਮੈਂ ਕਿਤਾਬ ਲਿਖ ਚੁੱਕਿਆ ਸੀ। ਓਕੇ, ਤਾਂ ਇਹ ਪਾਸਟ ਦੇ ਵਿੱਚ ਕੰਮ ਪੂਰਾ ਹੋ ਗਿਆ। ਪੂਰਨ ਚਾਲੂ ਭੂਤਕਾਲ, ਪਹਿਲਾਂ ਆਪਾਂ ਦੇਖਿਆ ਸੀਗਾ ਕੱਲਾ ਚਾਲੂ, ਫਿਰ ਆਪਾਂ ਦੇਖਿਆ ਕੱਲਾ ਪੂਰਨ, ਹੁਣ ਦੋਵੇਂ ਮਿਲ ਕੇ ਆ ਗਏ ਪੂਰਨ ਚਾਲੂ ਭੂਤਕਾਲ। ਵਾਕ ਵਿੱਚ ਕਿਰਿਆ ਦਾ ਉਹ ਰੂਪ ਜਿਸ ਤੋਂ ਪਤਾ ਲੱਗੇ ਕਿ ਕਿਰਿਆ ਦਾ ਕੋਈ ਕੰਮ ਬੀਤੇ ਸਮੇਂ ਤੋਂ ਸ਼ੁਰੂ ਹੋ ਕੇ ਕਿਸੇ ਹੋਰ ਬੀਤੇ ਸਮੇਂ ਤੱਕ ਜਾਰੀ ਰਿਹਾ ਹੋਵੇਗਾ। ਓਕੇ, ਵੀਡੀਓ ਰੋਕੋ ਤੇ ਪੜੋ। ਜੇ ਪਿਛਲੇ ਦੋਵੇਂ ਵਧੀਆ ਤੁਸੀਂ ਚੰਗੀ ਤਰੀਕੇ ਨਾਲ ਸੁਣੇ ਨੇ ਤਾਂ ਆਹ ਤੁਹਾਨੂੰ ਸੌਖੇ ਹੋ ਜਾਣਗੇ। ਤਾਂ ਉਹਨੂੰ ਅਸੀਂ ਪੂਰਨ ਚਾਲੂ ਭੂਤਕਾਲ ਕਿਹਾ ਜਾਂਦਾ ਹੈ। ਕੁੜੀ ਸਵੇਰ ਦੀ ਰੋ ਰਹੀ ਸੀ। ਉਹ ਪਿਛਲੇ 2 ਘੰਟਿਆਂ ਤੋਂ ਬੋਲ ਰਿਹਾ ਸੀ। ਕੰਮ ਪਾਸਟ 'ਚ ਆ।
ਬਟ ਕਿਤੋਂ ਕਿਰਿਆ ਵਿੱਚ ਕਿਰਿਆ, ਸੌਰੀ, ਵਾਕ ਵਿੱਚ ਕਿਰਿਆ ਦਾ ਉਹ ਰੂਪ ਜਿਸ ਤੋਂ ਪਤਾ ਲੱਗੇ ਕਿਰਿਆ ਦਾ ਕੋਈ ਕੰਮ ਬੀਤੇ ਸਮੇਂ ਤੋਂ ਸ਼ੁਰੂ ਹੋ ਕੇ, ਬੀਤੇ ਸਮੇਂ ਤੋਂ ਸ਼ੁਰੂ ਹੋ ਕੇ ਕਿਸੇ ਹੋਰ ਬੀਤ ਚੁੱਕੇ ਸਮੇਂ ਤੱਕ ਜਾਰੀ ਰਿਹਾ। ਕੰਮ ਹਜੇ ਜਾਰੀ, ਰੋ ਰਹੀ ਸੀ, ਜਾਰੀ ਆ ਹਜੇ ਉਹਦਾ ਰੋਣਾ। ਓਕੇ, ਇਹਨੂੰ ਅਸੀਂ ਕਹਾਂਗੇ ਪੂਰਨ ਚਾਲੂ ਭੂਤਕਾਲ। ਸ਼ਰਤੀਆ ਭੂਤਕਾਲ, ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਕੰਮ ਬੀਤ ਚੁੱਕੇ ਸਮੇਂ ਵਿੱਚ ਕਿਸੇ ਸ਼ਰਤ ਤੇ ਹੋਇਆ। ਇਦਾਂ ਤੁਹਾਡਾ PYQ ਆਇਆ ਸੀਗਾ, ਸੌਖਾ ਸੀ। ਸ਼ਰਤ ਦਾ ਹੁਣ ਪਤਾ ਲੱਗ ਜੂਗੀ ਨਾ, ਤਾਂ ਮਤਲਬ ਪਾਸਟ ਦੇ ਵਿੱਚ ਕੋਈ ਕੰਮ ਹੋਇਆ, ਬਟ ਹੋਇਆ ਕਾਤੇ ਆ? ਕੋਈ ਸ਼ਰਤ ਰੱਖ ਕੇ ਹੋਇਆ। ਜੇ ਉਹ ਸਿਆਣੇ ਹੁੰਦੇ ਤਾਂ ਮਿਹਨਤ ਨਾਲ ਕੰਮ ਕਰਦੇ। ਜੇ ਅਸੀਂ ਪੜ੍ਹਦੇ ਤਾਂ ਜ਼ਰੂਰ ਪਾਸ ਹੋ ਜਾਂਦੇ। ਓਕੇ, ਤਾਂ ਇਹ ਕੰਮ ਕਿੱਥੇ ਹੋ ਰਹੇ ਨੇ? ਪਾਸਟ ਦੇ ਵਿੱਚ, ਬਟ ਇੱਕ ਸ਼ਰਤ ਆ ਕਿ ਜੇ ਮਤਲਬ ਤੁਸੀਂ ਪਾਸ ਹੋਣਾ ਤਾਂ ਇੱਕ ਸ਼ਰਤ ਰੱਖਤੀ ਤਾਂ ਤੁਹਾਨੂੰ ਮਿਹਨਤ ਕਰਨੀ ਪਊਗੀ, ਤਾਂ ਫਿਰ ਤੁਸੀਂ ਮਿਹਨਤ ਕਰਦੇ ਤਾਂ ਤੁਸੀਂ ਪਾਸਟ ਦੇ ਵਿੱਚ ਹੁਣ ਨੂੰ ਪੇਪਰ ਪਾਸ ਕਰ ਲੈਂਦੇ। ਤਾਂ ਇਹ ਸੀਗਾ ਤੁਹਾਡਾ ਸ਼ਰਤੀਆ ਭੂਤਕਾਲ। ਤਾਂ ਇੱਥੋਂ ਤੱਕ ਹੁਣ ਆ ਗਈ ਸਾਡੀ ਅਗਲੀ ਕਿਸਮਤ, ਸੌਰੀ ਕਿਸਮ, ਭਵਿੱਖ ਕਾਲ। ਭਵਿੱਖ ਕਾਲ ਇਹ ਤੋਂ ਪਹਿਲਾਂ ਆਪਾਂ ਦੇਖਿਆ ਸੀਗਾ, ਮਤਲਬ ਪ੍ਰੈਜ਼ੈਂਟ ਵੀ ਦੇਖ ਲਿਆ ਆਪਾਂ, ਪਾਸਟ ਵੀ ਦੇਖ ਲਿਆ, ਹੁਣ ਅਸੀਂ ਦੇਖਦੇ ਹਾਂ ਫਿਊਚਰ। ਓਕੇ, ਭਵਿੱਖ ਕਾਲ, ਆਉਣ ਵਾਲਾ ਸਮਾਂ, ਆਉਣ ਵਾਲਾ ਸਮਾਂ, ਹੁਣ ਅਸੀਂ ਕਹਿੰਦੇ ਹਾਂ ਫਿਊਚਰ। ਵਾਕ ਵਿੱਚ ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕੰਮ ਆਉਣ ਵਾਲੇ ਸਮੇਂ ਵਿੱਚ ਹੋਵੇਗਾ। ਆਪਾਂ ਕਰ ਚੁੱਕੇ ਹਾਂ, ਇਹ ਤੋਂ ਪਹਿਲਾਂ ਚਿੰਨ੍ਹ ਕਰ ਚੁੱਕੇ ਹਾਂ, ਤਾਂ ਇਹ ਵੀ ਨਾਲ ਨਾਲ ਦੇਖਦੇ ਰਿਹਾ ਕਰੋ। ਤਾਂ ਉਹਨਾਂ ਵਾਕਾਂ ਨੂੰ ਭਵਿੱਖ ਕਾਲ ਕਿਹਾ ਜਾਂਦਾ ਹੈ। ਅਜਿਹੇ ਵਾਕਾਂ ਵਿੱਚ ਗਾ, ਗੀ, ਗਈਆਂ ਕਿਰਿਆਵਾਂ ਲੱਗਦੀਆਂ ਹਨ। ਤਾਂ ਇਹਦੀਆਂ ਅੱਗੇ ਕਿੰਨੀਆਂ ਕਿਸਮਾਂ ਨੇ? ਇਹਦੀਆਂ ਹੈਗੀਆਂ ਨੇ ਪੰਜ ਕਿਸਮਾਂ। ਸਧਾਰਨ ਜਾਂ ਅਨਿਸ਼ਚਿਤ ਭਵਿੱਖ ਕਾਲ, ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕੰਮ ਆਉਣ ਵਾਲੇ ਸਮੇਂ ਵਿੱਚ ਹੋਣਾ ਹੈ, ਪਰ ਨਿਸ਼ਚਿਤ ਸਮਾਂ ਨਾ ਦੱਸਿਆ ਜਾਵੇ। ਮਤਲਬ ਇਹ ਤਾਂ ਹੁਣ ਕੱਲ੍ਹ ਵਾਲੀ ਗੱਲ ਹੀ ਹੋ ਗਈ ਨਾ, ਉਹ ਕਹਿੰਦੇ ਤੁਹਾਡਾ ਪੇਪਰ ਪੋਸਟਪੋਨ ਹੈਗਾ, ਬਟ ਹਜੇ ਸਾਨੂੰ ਪ੍ਰੋਪਰ ਨਹੀਂ ਦੱਸਿਆ ਕਿ ਕਿੰਨੀ ਤਰੀਕ ਨੂੰ ਹੋਊਗਾ, ਹਜੇ ਕੋਈ ਵੀ ਨਿਸ਼ਚਿਤ ਸਮਾਂ ਨਾ ਦੱਸਿਆ ਜਾਵੇ। ਜੋ ਵੀ ਸਾਡਾ PT plus ਵੀ ਕਰਦਾ ਤਾਂ ਉਹ ਬਸ ਦੇਖ ਲਓ ਕਿ ਫਿਊਚਰ ਦੀਆਂ ਡੇਟਾਂ ਹੀ ਹੁੰਦੀਆਂ ਨੇ, ਉੱਥੇ ਤੁਲਨਾ ਕਰ ਲਿਓ। ਮੈਂ ਕਿਤਾਬ ਲਿਖਾਂਗਾ, ਉਹ ਸਕੂਲ ਜਾਵੇਗਾ, ਇਹ ਕੰਮ ਕਰਾਇਆ ਜਾਵੇਗਾ। ਤਾਂ ਸਾਰਾ ਕਿੱਥੇ ਆ? ਫਿਊਚਰ ਤੇ ਪਾਇਆ ਹੋਇਆ।
ਚਾਲੂ ਭਵਿੱਖ ਕਾਲ, ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕੰਮ ਆਉਣ ਵਾਲੇ ਪਤਾ ਲੱਗੇ ਕਿ ਜਿਸ ਆਉਣ ਵਾਲੇ ਸਮੇਂ ਦੀ ਗੱਲ ਕਰ ਰਹੇ ਹਾਂ, ਕੰਮ ਉਸ ਵੇਲੇ ਤੱਕ ਹਜੇ ਚਾਲੂ ਹੋਵੇਗਾ। ਚਾਲੂ ਭਵਿੱਖ ਕਾਲ ਕਿ ਫਿਊਚਰ ਦੇ ਵਿੱਚ ਕੰਮ ਹੋਵੇਗਾ, ਬਟ ਉਸ ਸਮੇਂ ਤੱਕ ਚਾਲੂ ਹੋਊਗਾ ਸਮਾਂ, ਕਿ ਮਤਲਬ ਸੌਰੀ, ਕੰਮ ਉਸ ਟਾਈਮ ਚਾਲੂ ਰਹੇਗਾ। ਅਸੀਂ ਸ਼ਹਿਰ ਜਾ ਰਹੇ ਹੋਵਾਂਗੇ। ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਜਦੋਂ ਨੂੰ ਤੁਸੀਂ ਮੈਨੂੰ ਜਦੋਂ ਨੂੰ ਤੁਹਾਡੇ ਮਾਰਨਿੰਗ ਹੋਊਗੀ, ਉਹ ਸਮੇਂ ਤੱਕ ਅਸੀਂ ਸ਼ਹਿਰ ਜਾ ਰਹੇ ਹੋਵਾਂਗੇ, ਜਾਂ ਜਦੋਂ ਨੂੰ ਉਹ ਮਤਲਬ ਉੱਠਣਗੇ ਉਦੋਂ ਨੂੰ ਅਸੀਂ ਖੇਤ ਜਾ ਰਹੇ ਹੋਵਾਂਗੇ, ਤਾਂ ਅਸੀਂ ਸ਼ਹਿਰ ਜਾ ਰਹੇ ਹੋਵਾਂਗੇ। ਸ਼ਾਮ ਗੀਤ ਗਾ ਰਿਹਾ ਹੋਵੇਗਾ। ਤਾਂ ਫਿਊਚਰ ਦੇ ਵਿੱਚ ਭਵਿੱਖਬਾਣੀ ਕਰੀ ਆ ਕਿ ਮਤਲਬ ਫਿਊਚਰ ਦੇ ਵਿੱਚ ਇਹ ਚੀਜ਼ ਹੋਊਗੀ, ਬਟ ਉਸ ਸਮੇਂ ਇਹ ਚੀਜ਼ ਕੀ ਹੋਊਗੀ? ਚਾਲੂ ਹੋਊਗੀ, ਇਹ ਕੰਮ ਚਾਲੂ ਹੋਵੇਗਾ। ਪੂਰਨ ਭਵਿੱਖ ਕਾਲ, ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਜਿਸ ਆਉਣ ਵਾਲੇ ਸਮੇਂ ਦੀ ਗੱਲ ਕਰ ਰਹੇ ਹਾਂ, ਕੰਮ ਉਦੋਂ ਤੱਕ ਪੂਰਾ ਹੋ ਚੁੱਕਿਆ ਹੋਵੇਗਾ। ਇਹਨੂੰ ਪੁੱਤ ਰੱਟਾ ਨਹੀਂ ਲਾਉਣਾ। ਚਾਲੂ ਤੇ ਦਾ ਕੰਮ ਚਾਲੂ ਹੋਊਗਾ ਹਜੇ, ਪੂਰਨ ਤੇ ਕੰਮ ਉਦੋਂ ਤੱਕ ਪੂਰਾ ਹੋ ਚੁੱਕਿਆ ਹੋਊਗਾ, ਕਿ ਕੰਮ ਹੋਣਾ ਭਵਿੱਖ ਦੇ ਵਿੱਚ ਹੀ ਆ, ਬਟ ਉਦੋਂ ਤੱਕ ਕੀ ਹੋ ਗਿਆ ਹੋਊਗਾ? ਕੰਮ ਖਤਮ ਹੋ ਗਿਆ ਹੋਊਗਾ ਭਾਈ, ਪੂਰਾ ਹੋ ਗਿਆ ਹੋਊਗਾ। ਤੁਸੀਂ ਆਪਣਾ ਕੰਮ ਮੁਕਾ ਚੁੱਕੇ ਹੋਵੋਗੇ ਫਿਊਚਰ ਦੇ ਵਿੱਚ ਉਸ ਟਾਈਮ। ਮਤਲਬ ਆਪਾਂ ਕਹਿੰਦੇ ਆ ਕਿ 10 ਵਜੇ ਤੱਕ ਦਾ ਅਸੀਂ ਬਈ ਕੰਮ ਕਰ ਚੁੱਕੇ ਹੋਵਾਂਗੇ, ਕਿ ਇਸ ਵਜੇ ਤੱਕ ਦਾ ਮਤਲਬ ਇਹ ਕੰਮ ਹੋ ਗਿਆ ਹੋਵੇਗਾ। ਜਿਵੇਂ ਹੁਣ ਕਹਿੰਦੇ ਨੇ ਕਿ ਜੁਲਾਈ ਤੱਕ ਦਾ ਸਾਰੇ ਪੇਪਰ ਹੋ ਚੁੱਕੇ ਹੋਣਗੇ, ਕਿ ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਭਵਿੱਖਬਾਣੀ ਕਰਦੇ ਨਾ। ਕਿਤਾਬ ਲਿਖੀ ਜਾ ਚੁੱਕੀ ਹੋਵੇਗੀ। ਓਕੇ, ਤੇ ਮਤਲਬ ਭਵਿੱਖ ਦੇ ਵਿੱਚ ਕੰਮ ਪੂਰਾ ਹੋ ਗਿਆ ਹੋਵੇਗਾ। ਪੂਰਨ ਉਦੋਂ ਮਨ ਮਿਲ ਕੇ ਆ ਗਿਆ। ਹੁਣ ਪੂਰਨ ਚਾਲੂ ਭਵਿੱਖ ਕਾਲ, ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਆਉਣ ਵਾਲੇ ਸਮੇਂ ਵਿੱਚ ਕਿਰਿਆ ਦਾ ਕੰਮ ਨਿਸ਼ਚਿਤ ਸਮੇਂ ਤੋਂ ਆਰੰਭ ਹੋ ਕੇ ਜਾਰੀ ਰਿਹਾ ਹੋਵੇਗਾ। ਓਕੇ, ਚਾਲੂ ਜਾਰੀ ਰਿਹਾ ਹੋਊਗਾ ਬਟ ਇੱਕ ਸਮੇਂ ਤੋਂ। ਉਹ ਸਵੇਰ, ਇੱਥੇ ਸਮੇਂ ਦਾ ਵੇਰਵਾ, ਉਹ ਸਵੇਰ ਤੋਂ ਹੀ ਸਫ਼ਰ ਕਰ ਰਿਹਾ ਹੋਵੇਗਾ। ਸੁਮਨ ਸਵੇਰ ਤੋਂ ਹੀ ਗੀਤ ਗਾ ਰਹੀ ਹੋਵੇਗੀ। ਤਾਂ ਇਹਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਕਿਰਿਆ ਦਾ ਕੰਮ ਨਿਸ਼ਚਿਤ ਸਮੇਂ ਤੋਂ ਆਰੰਭ ਹੋ ਕੇ ਜਾਰੀ, ਜਾਰੀ ਕਿ ਮਤਲਬ ਚਾਲੂ ਹੋਵੇਗਾ। ਸ਼ਰਤੀਆ ਭਵਿੱਖ ਕਾਲ, ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਆਉਣ ਵਾਲੇ ਸਮੇਂ ਵਿੱਚ ਕੰਮ ਕਿਸੇ ਸ਼ਰਤ ਤੇ, ਇਹਦਾ ਹੁਣ ਪਤਾ ਲੱਗ ਗਿਆ ਨਾ। ਹੁਣ ਇੱਕ ਰੱਟਾ ਨਾ ਲਾਇਓ, ਇਹਨੂੰ ਸਮਝਿਓ।
ਠੀਕ ਆ? ਕੋਈ ਸ਼ਰਤ ਰੱਖੋਗੇ ਤਾਂ ਫਿਰ ਉਹ ਕੰਮ ਹੋਊਗਾ। ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਪਾਸ ਹੋ ਜਾਵੋਗੇ। ਜੇ ਮੀਂਹ ਪੈਣਗੇ ਤਾਂ ਫਸਲਾਂ ਚੰਗੀਆਂ ਹੋਣਗੀਆਂ। ਤਾਂ ਇੱਕ ਸ਼ਰਤ ਆ ਕਿ ਜੇ ਆਹ ਚੀਜ਼ ਹੋਊਗੀ, ਫਿਰ ਦੂਜੀ ਚੀਜ਼ ਇਹ ਤੇ ਡਿਪੈਂਡ ਆ। ਜਿਵੇਂ ਹੁਣ ਕਹਿੰਦੇ ਨੇ ਨਾ ਕਿ ਅਗਲਾ ਜਿਹੜਾ ਵੀ PT plus B ਦੇ ਅੱਗੇ ਬੱਚਿਆਂ ਨੇ ਇਕੱਠ ਕਰਨਾ, ਤਾਂ ਉਹ ਕਰਨਾ 10 ਮਾਰਚ ਨੂੰ ਕਰਨਾ, ਕਿ ਜੇ ਤੁਸੀਂ 10 ਮਾਰਚ ਨੂੰ ਇਕੱਠੇ ਹੋਵੋਗੇ ਤਾਂ ਤੁਹਾਡੇ ਆਉਣ ਵਾਲੇ ਪੇਪਰ ਟਾਈਮ ਸਿਰ ਹੋ ਸਕਦੇ ਨੇ। ਤਾਂ ਇਹਨੂੰ ਆਪਾਂ ਕਹਾਂਗੇ ਸ਼ਰਤੀਆ ਭਵਿੱਖ ਕਾਲ, ਕਿ ਫਿਊਚਰ ਦੇ ਵਿੱਚ ਸ਼ਰਤ ਰੱਖੀ ਆ ਤਾਂ ਉਸ ਸ਼ਰਤ ਤੇ ਅਗਲਾ ਆਉਣ ਵਾਲਾ ਕੰਮ ਆ। ਤਾਂ ਇੱਥੋਂ ਤੱਕ ਸੀਗਾ ਪੁੱਤ ਤੁਹਾਡਾ ਟੈਂਸ ਕਹਿ ਲਓ, ਕਾਲ ਕਹਿ ਲਓ। ਤਾਂ ਇਹ ਤਿੰਨ ਕਿਸਮਾਂ ਦੇ ਨੇ ਤੁਹਾਡਾ, ਵਰਤਮਾਨ ਕਾਲ, ਭੂਤਕਾਲ ਤੇ ਭਵਿੱਖ ਕਾਲ। ਤੇ ਹੁਣ ਸਾਡੇ ਹੈਗੇ ਨੇ ਅਖਾਣ। ਪਹਿਲਾ, ਸਿਰ ਖੁਰਕਣ ਦੀ ਵਿਹਲ ਨਾ ਹੋਣਾ, ਬਹੁਤ ਰੁੱਝਿਆ ਹੋਣਾ। ਸਿਰ ਧੜ ਦੀ ਬਾਜੀ ਲਾਉਣਾ, ਪੂਰੀ ਕੋਸ਼ਿਸ਼ ਕਰਨੀ ਜਾਂ ਮੌਤ ਦੀ ਪਰਵਾਹ ਨਾ ਕਰਨੀ। ਸਿਰ ਮੁਨਾ ਕੇ ਐਤਵਾਰ ਪੁੱਛਣਾ, ਕੋਈ ਕੰਮ ਵਿਗਾੜ ਕੇ ਮਗਰੋਂ ਸੋਚਣਾ। ਸੁੱਕੇ ਬਾਗਾਂ ਦਾ ਹਰਾ ਹੋਣਾ, ਉਦਾਸੀ ਦਾ ਖੁਸ਼ੀ ਵਿੱਚ ਬਦਲਣਾ। ਚੌਂਕਾ ਪੈ ਜਾਣਾ, ਬਰਬਾਦ ਹੋ ਜਾਣਾ। ਟਸ ਤੋਂ ਮਸ ਨਾ ਕਰਨਾ, ਬਿਲਕੁਲ ਪਰਵਾਹ ਨਾ ਕਰਨਾ, ਜਿਵੇਂ ਸਾਡੀ PT plus ਵੀ ਕਰਦੀ ਆ। ਠੁਮਕ ਠੁਮਕ ਤੁਰਨਾ, ਹੌਲੀ ਹੌਲੀ ਤੁਰਨਾ। ਓਕੇ ਪੁੱਤ, ਅੱਜ ਦੀ ਕਲਾਸ ਇੱਥੋਂ ਤੱਕ। ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਬਾਕੀ ਆਉਣ ਵਾਲੀਆਂ ਕਲਾਸਾਂ ਤੁਹਾਨੂੰ ਕਿਹੜੇ ਟੌਪਿਕ ਤੇ ਚਾਹੀਦੀਆਂ ਦੱਸ ਦਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।